ਲਓ ਜੀ ਬਾਈ, ਬੈਨ ਆ ਗਈ, ਸਾਰੇ ਬੰਦੇ ਲੱਦ ਲਏ।
ਇੱਧਰ ਚੱਲ, ਵਿੱਚ ਚੱਲ, ਵਿੱਚ ਖਾਲੀ ਪਿਆ ਯਾਰ।
ਹਾਂਜੀ ਬਾਈ, ਬਾਈ ਮੈਨੂੰ ਕਿੱਥੇ ਲੈ ਕੇ ਜਾਓਗੇ?
ਆ ਤੇ ਮੂਹਰਲੇ ਪੈਰ।
ਕਿੰਨੇ ਜਾਣੇ ਦੇ ਪ੍ਰਧਾਨ?
ਜੀ, ਟੇਕਾ ਪਤਾ ਜਾਂਦਾ ਕਿੰਨੀ ਆ।
ਦੋ, ਤਿੰਨ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਜਾਣੇ ਲੈ ਚਲੀ ਠੇਕੇਦਾਰ। ਇੰਜਣ ਹੈਵੀ ਹੈ। ਇੱਧਰ ਵੀ ਜਾਲ ਲੱਗਿਆ ਪਿਆ, ਪਰੇ ਵੀ ਜਾਲ ਲੱਗਿਆ ਪਿਆ।
ਸੋਲਰ ਸਿਸਟਮ ਜ਼ਿਆਦਾ ਲੱਗੀ ਤੁਹਾਡੀ, ਹੈ ਨਾ ਜੀ? ਹਾਂਜੀ, ਸੋਲਰ ਸਿਸਟਮ ਤੁਹਾਡੇ ਜ਼ਿਆਦਾ।
ਪ੍ਰਧਾਨ ਜੀ, ਖੰਭਾ ਹੀ ਨਹੀਂ ਹੈਗਾ ਉਰੇ।
ਸੋਲਰ ਵਾਲੀ ਆ ਸਾਰੇ।
ਇਹ ਪਿੰਡ ਦਾ।
ਲਓ ਜੀ ਬਾਈ, ਸਾਡੇ ਦੋ ਕੁ ਬੰਦੇ ਪਿੱਛੇ ਰਹਿ ਗਏ, ਬਾਕੀ ਤਾਂ ਆਏ ਗਏ। ਫੋਨ ਨਹੀਂ ਨਾ ਮਿਲਿਆ ਬਾਈ, ਨੈਟਵਰਕ ਦਾ ਚੱਕਰ ਹੈ ਬਾਈ।
ਨਹੀਂ, ਫੋਨ ਨਹੀਂ ਮਿਲਿਆ।
ਹੁਣ ਦੱਸ ਦੇ ਕਿੱਧਰ ਪਾਕਿਸਤਾਨ ਹੈ?
ਪਾਕਿਸਤਾਨ 'ਚ ਯਾਰ ਸਭ ਪਾਸੇ ਕੀ ਹੈ, ਮਾਰੀ ਧਰਤੀ ਹੈ ਬਸ। ਇੱਥੇ ਕੋਈ ਪਤਾ ਲੱਗਦਾ ਵੀ ਇੱਧਰ ਇੰਡੀਆ ਕਿ ਇੱਧਰ ਪਾਕਿਸਤਾਨ ਆ, ਤਾਰੇ ਤੇ ਬੱਲੇ ਦਿਖਦੀ ਹੈ।
ਹਾਂ।
ਇੱਧਰ ਵੀ ਤਾਰ ਆ, ਇੱਧਰ ਵੀ ਤਾਰ ਆ।
ਸਾਦੀ ਲੱਗਦਾ ਕੁਝ ਨਹੀਂ ਪਤਾ ਲੱਗਦਾ ਹੈ ਕਿੱਧਰ ਪਾਕਿਸਤਾਨ ਹੈ। ਆਹ ਸਾਈਡ ਨੂੰ ਬਾਈ ਪਾਕਿਸਤਾਨ ਦਾ ਪਿੰਡ ਹੈ ਇੱਕ। ਹਾਂ ਬਾਈ, ਹੁਣ ਕਿੱਧਰ ਚੱਲੇ ਬਾਜ਼ਾਰ
ਹੈ ਦੋਸਤ, ਇਹ ਗਾਂਵ ਹੈ, ਸਾਖ ਪਿੰਡ ਹੈ ਕੰਮ ਹੈ।
ਬਾਜ਼ਾਰ ਨਹੀਂ ਚੱਲੇ।
ਹੈ?
ਕਿਹੜਾ ਪਿੰਡ ਆ, ਕਿਆ ਨਾਮ ਆ?
ਪਤਾ ਨਹੀਂ ਹੈਗਾ ਕੋਈ ਗਾਉਂ।
ਚੱਲੀ ਚਾਹ ਪੀਏ ਨਾਲ ਜਾ ਕੇ।
ਤੂੰ ਹਿੰਦੀ ਬੋਲੀ ਨਾ, ਪੰਜਾਬੀ ਬੋਲ।
ਬਾਈ ਗੱਲ ਸੁਣ ਲੈ, ਬਾੜ ਵੀ ਲਾਉਂਗੇ ਆਪਾਂ ਨੂੰ ਪਾਕਿਸਤਾਨੀ ਆ, ਉਹਨਾਂ ਦਾ ਬਾੜ ਦੇਣਾ, ਇੱਧਰ ਵਾਲਿਆਂ ਨੇ ਨਹੀਂ ਜਾਣ ਦੇਣਾ।
ਹੈ, ਉਹ ਤਾਂ ਬਹੁਤ ਖੁਸ਼ ਹੋਣਗੇ।
ਬਣਾਤਾ ਫੁੱਲ।
ਹਾਂ ਕਟਿੰਗ, ਵਾਓ ਬਾਈ, ਚੱਕ ਦੇ ਫੱਟੇ।
ਬੜਾ ਧੰਨਵਾਦ ਉਨਕਾ। ਤਿੰਨ ਛੱਤਾਂ ਵਾਲਾ ਬਣਾਤਾ ਵੀ।
ਤਿੰਨ ਛੱਤਾਂ ਵਾਲੇ ਬਣਾਤੇ, ਦੇਖ ਲੈ।
ਦੋ ਤਿੰਨ ਛੱਤਾਂ ਵਾਲਾ। ਉਹ ਰਸਤਾ ਆ ਗਿਆ ਪਾਕਿਸਤਾਨੀ, ਉਹ ਦੇਖੋ ਘੁੰਮਦੇ ਉੱਧਰ ਗੱਡੀਆਂ, ਟਰੈਕਟਰ, ਉਹ ਸੜਕ ਉਹਨਾਂ ਦੀ ਚੱਲਦੀ।
ਹੂੰ ਹੂੰ
ਉਹ ਟੱਪ ਜੋ ਮਿੰਟ ਬਾਹਰ ਦੀ ਦੇਖੀ ਜਾਊਗੀ।
ਹੂੰ ਇੱਧਰ ਪਾਕਿਸਤਾਨੀ ਹੈ।
ਹਾਂ, ਉਹ ਗਾਹਾਂ ਰੋਡ ਚੱਲਦਾ ਮੇਨ।
ਕੱਲ ਡੋਂਕੀ ਲਾਉਣੀ ਹੈ।
ਹਾਂ ਹਾਂ।
ਲਓ ਜੀ ਬਾਈ, ਮਾਰਕੀਟ ਚ ਆ ਗਏ। ਇੱਧਰ ਸਾਡਾ ਗਰੁੱਪ, ਇੱਧਰ ਕਹਿੰਦੇ ਦੂਏ ਮੋਟਰਸਾਈਕਲ ਖੜੇ ਪਾਕਿਸਤਾਨ ਵੀਰਿਆਂ ਦੇ ਸੱਤਰ।
ਓਏ ਪਿੰਡ
ਹਾਂ ਇੱਧਰ ਪਿੰਡ ਹੈ ਬਾਈ ਸਾਹਮਣੇ ਪਾਰਲੀ ਸਾਈਡ ਪਾਕਿਸਤਾਨ ਏਰੀਆ। ਪਤਾ ਨਹੀਂ ਕਿਹੜੀ ਮਾਰਕੀਟ ਆ ਗਏ, ਪਾਕਿਸਤਾਨ ਵੀਰਾਂ ਦੀ ਮਾਰਕੀਟ ਆ ਬਾਈ।
ਮਾਰਕੀਟ ਆ ਗਏ ਇੱਥੇ।
ਆ ਹੁੰਡੇ ਉਹੀ ਆ ਸੱਤਰ ਸੱਤਰ ਐਚ ਵੀਰੇ।
ਬਾਈ, ਜਨਾਨੀਆਂ ਵਾਸਤੇ ਸੂਟ ਲੈ ਲਓ ਪ੍ਰਧਾਨ ਜੀ।
ਆ ਜਾਓ ਬਾਈ ਜਿਹੜੇ ਵਿਆਹੇ ਪਏ ਆ। ਲੋ ਜੀ ਬਾਈ, ਪ੍ਰਧਾਨ ਠੇਕੇਦਾਰ ਬਾਈ ਕਹਿੰਦਾ ਟੀਮ ਵਾਸਤੇ ਸੂਟ ਲੈ ਲਓ। ਪ੍ਰਧਾਨ ਕਿਆ ਕਹਿੰਦਾ? ਪ੍ਰਧਾਨ ਕਹਿੰਦਾ ਬਹੁਤ ਖੂਹ ਪੱਟ ਕੇ ਦਿੰਦੇ ਆ।
ਉਹ ਦੇਖੋ, ਪਹਿਲਾਂ ਦੇਖ ਯਾਰ, ਪ੍ਰਧਾਨ ਦਾ ਚਾਅ ਪੂਰਾ ਕਰੋ ਪਹਿਲਾਂ।
ਬਾ ਪ੍ਰਧਾਨ ਦਿਖਦਾ ਹੀ ਹੈ ਸਾਹਮਣੇ ਤਾਂ ਇਹੀ ਚੀਜ਼ ਹੈ।
ਨਹੀਂ, ਦੇਖ ਲਓ, ਆ ਜਾਓ ਯਾਰ।
ਹੂੰ
ਆ ਪਾਕਿਸਤਾਨ ਤੱਕ ਨਹੀਂ ਬੜੀ ਜਾ ਰਹੇ ਅੰਦਰ ਯਾਰ।
ਕਹਿੰਦੇ ਪਾਕਿਸਤਾਨੀ ਸੂਟ ਦੇਖਣ ਲੱਗੇ ਪਏ ਬੰਦੇ ਸਾਡੇ।
ਇਹ ਸੂਟ ਲਾ ਲੀਜੇ, ਸੌ ਰੁਪਏ ਵੀ ਬੋਸਕੀ ਜੇ।
ਹਾਂ malkit bai ਲੈਣਾ ਪਾਕਿਸਤਾਨੀ ਸੂਟ ਲੈਣ ਨੂੰ ਫਿਰਦਾ
ਪਾਏ ਤੇ ਪਤਾ ਨਹੀਂ ਲੱਗਣਾ, ਇਹਨੇ ਪਤਾ ਨਹੀਂ ਹੈ।
ਹੋਰ ਹੋਰ ਕੱਪੜਾ ਬਾਈ,
ਬਾਈ।
ਆ ਮੈਂ ਵੀ ਪਾ ਲਾ ਪਾ ਦਿਆ।
ਬੋਸਕੀ ਦਾ ਕਿਹੜਾ ਕੱਪੜਾ ਹੁੰਦਾ? ਹੋਰ ਕਾਲਾ ਕਲਰ ਜਾਂ ਹੋਰ ਕਲਰ?
ਬਹੁਤ ਕਿੱਦਾਂ ਦਿਖਾਇਆ, ਕਿਹੜਾ ਕੱਪੜਾ ਯਾਰ?
ਭਾਜੀ, ਬੋਸਕੀ ਜੇ ਦੋ ਰੰਗ ਜਾਂਦੇ ਨੇ, ਕਰੀਮ ਔਰ ਹਾਫ ਵਾਈਟ, ਕਾਲਾ ਵੀ ਆਉਂਦਾ।
ਇਹ ਵੇਖੋ, ਇਹ ਵੇਖੋ।
ਇੱਧਰ ਆਓ, ਚੰਨ ਵਰਗੇ ਸੋਹਣਿਓ, ਮੱਖਣ ਮਲਾਈ, ਇੱਧਰ ਆਓ।
ਉਹ ਆ ਜਾਓ ਸੋਹਣੇ, ਮੱਖਣ ਮਲਾਈ, ਮੱਖਣ ਮਲਾਈ ਗਾਹਾਂ ਨੂੰ ਜਾਂਦੀ ਬਾਈ।
ਮਲਾਈ ਉਹਨੂੰ ਮਲਾਈ।
ਹਾਂਜੀ ਬਾਈ, ਕਿਆ ਦੇਖਣਾ ਹੈ?
ਕੱਢ ਜੁੱਤੀ।
ਪਾਕਿਸਤਾਨੀ ਜੁੱਤੀਆਂ ਦੇਖ ਲਓ ਭਾਈ। ਬਿੰਦਰ ਬਾਈ ਕਰਾ ਘਰ ਦੇਖੋ ਜੀ, ਅਸੀਂ ਕੁਛ ਲੈ ਲਿਆ, ਲੈ ਲਿਆ।
ਹੈ ਬਿੰਦਰ ਘਰ ਵਾਲੀ ਵਾਸਤੇ ਲੈ ਲਿਆ।
ਦੇਖ ਇਹ ਉਰੇ ਆ, ਇੱਧਰ ਨੂੰ ਇੱਧਰ ਨੂੰ ਆਓ,
ਹਾਂ ਹਾਂ
ਅੰਦਰ ਆ।
ਹਾਂ ਮਲਕੀਤ ਬਾਈ,
ਓ ਅਮਦੀ ਆਇਆ ਤੂੰ ਵੀ ਆਇਆ। ਮੈਂ ਤਾਂ ਆਇਆ ਕਹਿੰਦਾ ਏ ਮੈਂ ਇਹਨਾਂ ਤੀਵੀਆਂ ਨਹੀਂ ਫਲਾਉਂਦੇ ਜਿੰਨੇ ਫਲਾਈ ਬੈਠੇ ਇੱਧਰ ਦੇਖ ਲੈ।
ਹਾਂ ਉਹੀ ਤਾਂ ਗੱਲ ਹੈ।
ਤੇਜ ਇੱਥੇ ਰੱਖ ਕੰਮ
ਆਹ ਦੇਖੋ ਬਾਈ, ਲੈ ਲੇਡੀ ਸੂਟ।
ਦੇਖਦੇ ਹੀ ਜ਼ਿਆਦਾ ਤੇ ਨਹੀਂ ਹੈ।
ਦੇਖਾਂਗੇ, ਕੋਈ ਮੁੱਲ ਨਹੀਂ।
ਵਾਹ ਜੀ ਵਾਹ।
ਕਿੰਨੇ ਦਾ ਕਹਿੰਦਾ?
ਪਤਾ ਨਾ ਲੈਣਾ ਕੁਛ ਘਰ ਦੇ ਵਾਸਤੇ ਕਾਤੇ
ਨਾ ਨਾ, ਕੀ ਕਰਨਾ? ਕਿਆ ਉਹਦਾ ਪਸੰਦ ਆਉਣਾ ਕਿ ਨਹੀਂ ਆਉਣਾ, ਫੇਰ ਸਾਲਾ ਕਲੇਸ਼ ਨੂੰ ਘਰ ਹੋ ਕੰਮ ਹੋ ਜਾਣਾ।
ਇਹ ਵੀ ਚੱਕਰ ਹੈ। ਹਾਂ, ਇਹਦੇ ਕਲੇਸਾ ਪਾਉਣੀ ਨਹੀਂ ਹੈ। ਆਹ ਦੇ ਕਿੰਨੇ ਪੱਟੇ ਵੇ ਸੂਟ ਆ ਕੇ ਦੇਖ।
ਹੂੰ।
ਲੈ
ਸਾਰੇ ਇੱਦਾਂ ਹੀ ਤੁਹਾਡੇ ਅੱਗੇ ਤੁਹਾਡੇ ਸਾਹਮਣੇ ਕਲਰ ਆਉਣਗੇ, ਉਹ ਕੋਈ ਮਸਲਾ ਨਹੀਂ।
ਹਟਦੇ ਨਹੀਂ ਬਾਈ, ਆਪਣੇ ਆਪਣੇ ਫੈਮਿਲੀ ਮੈਂਬਰ ਖੁਸ਼ ਰੱਖਣੇ ਇਹਨਾਂ ਨੇ।
ਸੋਹਣਾ ਜਿਹਾ ਜਿਹੜਾ
ਹਾਂ ਠੇਕੇਦਾਰ,
ਮੈਨੂੰ ਪਤਾ ਆਪਣੇ ਸਮਝ ਤੋਂ ਬਾਹਰ ਆ।
ਲੈ ਕੇ ਜਾਣਾ ਕੋਈ ਸੂਟ? ਹਾਂ, ਜਿਸਕਾ ਸੂਟ ਉਹੀ ਸਾਜੇ ਹੈ ਬਾਈ।
ਉੱਥੇ ਜਾ ਕੇ ਨਾ ਬਣੇ, ਪੂਰਾ ਨਾ ਬਣੇ, ਬੜੇ ਪੰਗੇ ਆ।
ਹੂੰ, ਇਹ ਤਾਂ ਹੈ।
ਚਾਰ ਮੀਟਰ ਹੈ
ਹਾਂਜੀ ਬਾਈ, ਕਿੰਨੇ ਲਿਆ?
ਹਾਂ, ਮਲਕੀਤ ਬਾਈ ਨੇ ਦੱਸਿਆ।
ਪ੍ਰਧਾਨ। ਇਹ ਹੜਾ ਚਾਰ ਮੀਟਰ ਹੈ, ਉਹ ਲੈ
ਅੱਛਾ, ਸੂਟ ਲੈ ਲਿਆ ਮਲਕੀਤ ਬਾਈ ਨੇ, ਪਾਕਿਸਤਾਨੀ ਸੂਟ।
ਕਿੱਥੇ ਗਏ ਉਹ ਆਪਣੇ ਬੰਦੇ?
ਪ੍ਰਧਾਨ ਲੈ ਲੈ ਯਾਰ।
ਕਿਹੜਾ ਕਰਿਆ ਉਹ ਕਰਿਆ
ਉਹ ਆ ਕਿੰਨੇ ਦਾ ਯਾਰ?
ਮਲਕੀਤ ਬਾਈ ਕਿੰਨੇ ਚ ਪੈ ਗਿਆ?
ਪੰਜ ਸੌ ਦਾ ਲਿਆ
ਹਾਂ
ਇਹ ਲਾ ਲੈ ਯਾਰ ਸਹੀ
ਲੈਣਾ, ਪੰਜ ਸੌ ਦਾ ਯਾਰ,
ਹਾਂ,
ਕਰਕੇ
ਪੰਜ ਸੌ ਦਾ
ਪੰਜ ਸੌ ਵਾਲਾ ਠੀਕ ਹੈ ਯਾਰ, ਕੱਪੜਾ ਵਧੀਆ ਏ।
ਠੀਕ ਆ, ਵਧੀਆ ਕੱਪੜਾ।
ਲਓ ਜੀ ਬਾਈ, ਪਾਕਿਸਤਾਨ ਤੋਂ ਪੰਜਾਬ ਨੂੰ ਵਾਪਸੀ।
ਕਰ ਲਈ ਬਾਈ ਆਪਣੀ ਮਨ ਤਾਂ ਮੱਥਾ ਟੇਕਿਆ ਏ।
ਹਾਂਜੀ,
ਬਾ ਹੁਣ ਆਪਣੇ ਘਰ ਨੂੰ ਵਾਪਸੀ ਆ ਪੰਜਾਬ ਨੂੰ।
ਪੰਜਾਬ ਨੂੰ। ਹਾਂਜੀ ਬਾਈ, ਪਾਕਿਸਤਾਨ ਤੋਂ ਪੰਜਾਬ ਨੂੰ ਵਾਪਸੀ ਆਪਣੇ ਇਲਾਕੇ 'ਚ।
ਹਾਂਜੀ, ਵਾਪਸੀ ਆਪਣੇ ਇਲਾਕੇ 'ਚ।
ਚਾਰ ਘੰਟੇ ਕਮਾਤੇ ਬਾਈਆਂ ਨੇ।
ਹਾਂ
ਤੇ ਬਹੁਤ ਵਧੀਆ ਲੱਗਿਆ ਬਾਈਆਂ ਨੂੰ ਮਿਲ ਕੇ।
ਉਹ ਬਾਈ ਨਵਾਂ ਜਥਾ ਆ ਗਿਆ ਇੱਕ, ਸਾਡੇ ਵਾਲਾ ਜਥਾ ਲੰਘ ਲਿਆ। ਪਤਾ ਨਹੀਂ ਨਵਾਂ ਆਇਆ ਹੈ ਜਥਾ।
ਹਾਂ, ਨਵਾਂ ਜੱਥਾ ਆਇਆ।
ਹੂੰ ਹਾਂਜੀ ਬਾਈ, ਆਪਣੇ ਇਲਾਕੇ ਨੂੰ ਵਾਪਸੀ, ਸ਼ਾਪਿੰਗ ਕਰ ਲਈ ਹੈ।
ਸ਼ਾਪਿੰਗ ਕਰ ਲਿਆਂਦੀ ਜੀ। ਹਾਂਜੀ।
ਵਾਹ ਜੀ ਵਾਹ।
ਹੁਣ ਬਈ ਆਪਣੇ
ਦੋ ਖੜੇ ਅਗਰ ਤਿੰਨੇ ਹਜੇ ਆ, ਡਬਲ ਤਾਂ ਆ ਗਿਆ, ਦੋ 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 ਇਕੱਠੇ ਆ।
ਹਾਂ ਵਿੰਦਰ ਬਾਈ,
ਆਪਣੇ ਵਾਲੇ ਆਪਣੇ
ਮੈਂ ਕਰ ਹਾਂ ਜੀ ਹਾਂ, ਆਓ
ਆਪਣੇ ਇਲਾਕੇ ਨੂੰ ਵਾਪਸੀ।
ਆਪਣੇ ਵਾਲੇ ਮਾਰੀ।
ਫਿਰ।
ਹਾਂਜੀ ਮਲਕੀਤ ਬਾਈ, ਕਿਵੇਂ ਰਿਹਾ ਏਰੀਆ?
ਵਧੀਆ ਜੀ ਵਧੀਆ,
ਹੁਣ ਆਪਣੇ ਇਲਾਕੇ ਨੂੰ ਜਾਣਾ,
ਆਪਣੇ ਇਲਾਕੇ ਚੱਲੇ ਬਸ ਹੁਣ।
ਪਾਕਿਸਤਾਨ ਛੱਡ ਜਾਣਾ, ਹੁਣ ਫਿਰ ਪੰਜਾਬ ਚਲੇ ਜਾਣਾ ਹੈ।
ਪੰਜਾਬ ਤਾਂ ਪੰਜਾਬ ਹੀ ਹੈ ਵੀ,
ਉਹ ਬਾਈ ਏਸੀ ਚਲਾ ਦੇ।
ਹਾਂ
ਇਹ ਪਾਕਿਸਤਾਨ ਕੀ ਤਾਰ ਦੇ ਪਾਰਲਾ ਪੰਜਾਬ ਹੈ, ਸਾਡਾ ਉਧਰਲਾ ਪੰਜਾਬ ਆ ਬਸ।
ਹਾਂ, ਹੁਣ ਉਧਰਲੇ ਏਰੀਏ ਦੀ ਵਾਪਸੀ।
ਇਹ ਲੈਂਦਾ ਉਹ ਚੜਦਾ ਹੈ।
ਹਾਂ, ਲੈਂਦਾ ਚੜਦਾ ਉਹ ਚੀਜ਼ ਦਾ ਫਰਕ ਹੈ।
ਬਾਤ ਤੇ ਲਹਿਦਾ ਹੋ ਚੜਦਾ ਹੈ।
ਲਓ ਜੀ ਬਾਈ, ਇੱਕ ਮਲਕੀਤ ਬਾਈ ਨੇ ਕੁੜਤਾ ਪਜਾਮਾ ਲੈ ਲਿਆ ਪਾਕਿਸਤਾਨੀ, ਇੱਕ ਮੈਂ ਲੈ ਲਿਆ। ਬਿੰਦਰ ਬਾਈ ਲਿਆ ਕੁਛ ਘਰ ਦੇ ਵਾਸਤੇ?
ਢਾਈ ਸੌ ਤਾਂ ਮੈਨੂੰ ਦੇ ਦੇ ਕੁੜਤੇ ਪਜਾਮੇ ਸਾਰਿਆਂ ਨੇ ਲੈ ਲਏ। ਉਹ ਜੇ ਰਹਿੰਦੇ ਆ ਦੋ ਬੰਦੇ, ਰੁਕ ਜਾਓ ਪ੍ਰਧਾਨ ਜੀ।
ਹਾਂ ਸਾਰੇ
ਉਹ ਦੋ ਬੰਦੇ ਰਹਿ ਗਏ ਹੁਣ ਇਹਦੇ। ਮੈਂ
ਖੜ ਜਾ ਇੱਕ ਮਿੰਟ, ਉਹ ਬਾਈ ਰਹਿੰਦਾ ਯਾਰ,
ਮੈਂ ਤਾਂ ਪਿੱਛੇ ਆ, ਉਹਨਾਂ ਦਾ ਬਾਅਦ ਚ ਹੋਣਾ।
ਉਹ ਦੂਈ ਬੱਸ ਮਾ
ਤਿੰਨ ਹੋ ਰਹਿੰਦੇ ਬੰਦੇ।
ਔਰ ਚਲੋ
ਜੂਗੇ, ਦੂਈ ਮਾ ਜੂਗੇ।
ਰਹਿਣ ਦੇ ਵਿੱਚ ਤੂੰ ਕਿਸੇ ਨੂੰ ਫੜ ਕੇ ਯਾਰ।
ਬੰਦਾ
ਉਹ ਪਿਸ਼ਾਬ ਕਰਨ ਗਿਆ ਬੰਦਾ।
ਹਾਂ, ਇਹ ਪਿੰਡ ਦਾ।
ਲਓ ਜੀ ਬਾਈ, ਸਾਡੇ ਦੋ ਕੁ ਬੰਦੇ ਪਿੱਛੇ ਰਹਿ ਗਏ, ਬਾਕੀ ਤਾਂ ਆਏ ਗਏ। ਫੋਨ ਨਹੀਂ ਨਾ ਮਿਲਿਆ ਬਾਈ, ਨੈਟਵਰਕ ਦਾ ਚੱਕਰ ਹੈ ਬਾਈ।
ਨਹੀਂ, ਫੋਨ ਨਹੀਂ ਮਿਲਿਆ।
ਹੁਣ ਦੱਸ ਦੇ ਕਿੱਧਰ ਪਾਕਿਸਤਾਨ ਹੈ?
ਹਾਂ, ਪਾਕਿਸਤਾਨ 'ਚ ਯਾਰ ਸਭ ਪਾਸੇ ਕੀ ਹੈ, ਮਾਰੀ ਧਰਤੀ ਹੈ ਬਸ। ਇੱਥੇ ਕੋਈ ਪਤਾ ਨੀ ਲੱਗਦਾ ਵੀ ਇੱਧਰ ਇੰਡੀਆ ਕਿ ਇੱਧਰ ਪਾਕਿਸਤਾਨ ਆ, ਤਾਰੇ ਤੇ ਬੱਲੇ ਦਿਖਦੀ ਹੈ।
ਬਣਾਇਆ ਹੀ
ਇੱਧਰ ਵੀ ਤਾਰ ਆ, ਇੱਧਰ ਵੀ ਤਾਰ ਆ।
ਸਮਝ ਲੱਗਦਾ ਕੁਛ ਨਹੀਂ ਪਤਾ ਲੱਗਦਾ ਹੈ ਕਿੱਧਰ ਪਾਕਿਸਤਾਨ ਹੈ।
ਕਿੱਲੇ ਕਿੱਲੇ ਦੀ ਵੱਟ ਉਨੀ ਗਿਆ ਹੈ।
ਕਿਲਾ ਉਹੀ ਆ
ਹਾਂ, ਸਾਡੇ ਨਾਲ ਤਾਂ ਸਾਡੇ ਨਾਲ ਤਾਂ ਪੰਛੀ ਚੰਗੇ, ਡਾਰੀ ਮਾਰ ਕੇ ਉੱਧਰ, ਡਾਰੀ ਮਾਰ ਕੇ ਉੱਧਰ।
ਕਿੱਲਾ ਹੋਈ ਆ।
ਬਲਕਿ ਤੇ ਇੱਧਰ ਆਪਣੇ ਵਾਲੀ ਸਾਈਡ ਤੇ ਛਿੱਟੀਆਂ ਬੁੱਕ ਕਰਾ ਕੇ ਬਾਈ ਨੂੰ ਛੱਡ ਕੇ ਜਾਣੀ ਚਾਹੀਦੀ ਹੈ। ਬੂਟਾ ਘੱਟ ਹੈ ਇੱਧਰ।
ਉਹਨੇ ਬੂਟਾ ਬਾਰਡਰ ਏਰੀਆ ਨਾਲ ਲਾਉਂਦੇ ਘੱਟ ਹੈ।
ਅੱਛਾ, ਲਾਉਂਦੇ ਘੱਟ ਹੈ ਬਾਈ।
ਹਾਂ, ਬਾਰਡਰ ਏਰੀਆ ਨਾ ਇਹ ਦੂਰ ਥਾਂ ਦਿਖਦਾ ਰਹਿੰਦਾ ਫਿਰ।
ਪਾਣੀ ਦੀ ਆਸ ਕਿੰਨਾ ਜੀਰੀ ਦੇ ਨਾਲ ਸੁੱਕੀ ਪਈ ਆ।
ਇਹ ਤਾਂ ਹੈ ਬਾਈ, ਆ ਸਾਰਾ ਬਾਰਡਰ ਏਰੀਆ ਲਾਗ ਲਾਗ।
ਉਹ ਵੀ ਜੰਗਲੇ ਪਿਆ ਲੈ ਲੈ ਨਾ
ਸਹੀ ਗੱਲ ਹੈ।
ਇੱਕ ਮੋਟਰ ਦੇਖੀ ਆ ਉਹ ਦੇਖ।
ਉਧਰ
ਆ ਕਿੱਧਰ ਆ ਪਨੀਰੀ।
ਹਾਂ, ਉਹਦੇ ਪਨੀਰੀ ਖੜੀ ਹਲੇ, ਜੀਰੀ ਲੱਗਣੀ ਆ।
ਆ ਦੇ ਲੇਬਰ ਇੱਧਰ ਲੱਗੀ ਵੀ ਆ।
ਹਾਂ
ਲੱਗਦੇ ਆ।
ਉਹ ਇੰਜਣ ਦੇਖ ਇਹ ਜੇ।
ਉਹ ਬਾਈ, ਇਹ ਦੂਈ ਫਸਲ ਕਿਤੀ ਆ
ਆਹ ਜਿਹੜਾ ਆਪਣੇ ਤੇ ਪਹਿਲਾਂ ਲੰਬੀ ਲੰਬੀ ਬਾਡੀ ਵਾਲੇ, ਇਹ ਆਪਣੇ ਖਤਮ ਹੋ ਗਏ।
ਹਾਂ ਹਾਂ
ਵਾਲੇ ਉਰੇ
ਆ ਆਹ ਪਾਣੀ ਵਾਲੇ
ਕੈਮੀ ਵਾਲੇ
ਪੈਮੀ ਬਾਡੀ ਵਾਲੇ ਇੰਜਣ
ਆ ਲੱਗੀ ਵੀ ਲੇਬਰ ਇੱਧਰ।
ਸਾਰੇ ਹੋਈ ਆ, ਸਾਰੇ ਹੋਈ ਆ।
ਮੈਸੀ ਚੱਲਦਾ ਉਹਦੇ।
ਉਹ ਐਸੀ ਹੈ,
ਲੈ ਬਾਈ, ਆ ਸਾਰਾ ਬਾਰਡਰ ਏਰੀਆ ਦੋਵਾਂ ਸਾਈਡ ਆ। ਇੱਧਰ ਆਹ ਤਾਰ ਲੱਗੀ।
ਉਹ ਕੁਛ ਇਲਾਕਿਆਂ ਮੈਂ ਇੱਧਰ ਅਗੇਤੀ ਲੱਗਦੀ ਜੀਰੀ।
ਪੱਖੇ ਉੱਪਰ ਹੈ,
ਲਓ ਜੀ ਬਾਈ, ਆ ਸਾਰਾ ਹੀ ਬਾਰਡਰ ਏਰੀਆ ਏ। ਆ ਸਾਹਮਣੇ ਵੀ ਤਾਰ ਲੱਗੀ ਵੀ ਦੇਖੋ ਲਾਗ ਲਾਗ, ਤੇ ਇੱਧਰ ਵੀ ਦੋਨਾਂ ਸਾਈਡ ਤਾਰ ਲੱਗੀ ਹੋਈ ਆ।
ਆ ਰਾਵੀ ਆ,
ਆ ਰਾਵੀ ਦਰਿਆ ਨਾ।
ਰਾਵੀ ਦਰਿਆ ਆ ਗਿਆ। ਪਾਣੀ ਉੱਪਰ ਹੀ ਹੈ ਸਾਰੇ।
ਲਓ ਜੀ ਬਾਈ, ਪ੍ਰਧਾਨ ਜੀ ਏਰੀਆ ਚੈੱਕ ਕਰ
ਹਾਂ, ਬਹੁਤ ਵਧੀਆ।
ਕਿ ਨਹੀਂ?
ਬਾਈ ਜੀ ਕਹਿੰਦੇ ਵੱਧ ਤੋਂ ਵੱਧ ਆਏ ਕਰੋ ਭਾਈ।
ਨਾ ਨਾ ਠੀਕ ਹੈ ਜੀ।
ਹਾਂ, ਸਭ ਨੂੰ ਬੇਨਤੀ ਆ ਭਾਈ, ਇੱਕ ਵਾਰੀ ਦਰਸ਼ਨ ਮੇਲਾ ਜ਼ਰੂਰ ਕਰੋ, ਠੀਕ ਨਹੀਂ ਗੱਲ?
ਨਾ ਨਾ ਠੀਕ ਹੈ।
ਕੋਈ ਦਿੱਕਤ ਨਹੀਂ ਹੈਗੀ ਨਾ ਆਪਣੇ ਇੰਡੀਆ ਕੀ ਨਹੀਂ ਤੇ ਨਾ ਇੱਧਰ ਦੇ ਇਮੀਗ੍ਰੇਸ਼ਨ ਵਾਲੇ ਦੇ, ਠੀਕ ਨਹੀਂ ਗੱਲ?
ਬਾਕੀ ਬਾਈ ਉਦਾਂ ਵੀ ਰਹਿਣ ਸਹਿਣ ਜੋ ਵੀ ਹੈ ਸਾਰਾ ਸਿਸਟਮ ਵਧੀਆ ਇਹਨਾਂ ਦਾ।
ਹਾਂ, ਆਪਣੇ ਵਾਲੀ ਸਿਸਟਮ ਆ।
ਬਾਈ ਰਾਵੀ ਹੈ ਕਿਹੜਾ ਇਹ?
ਰਾਵੀ।
ਰਾਵੀ।
ਇਹੋ ਜਿਹੜੀ ਤੁਹਾਡੇ ਪਿੰਡੇ ਆਉਂਦੀ ਆ।
ਹਾਂਜੀ ਹਾਂ, ਰਾਵੀ ਜੀ।
ਹਾਂ ਬਾਈ, ਆਹ ਸਾਈਡ ਪਾਕਿਸਤਾਨ ਹੈ, ਦੋਨਾਂ ਸਾਈਡ ਪਾਕਿਸਤਾਨ ਹੈ।
ਦੋਨਾਂ ਸਾਈਡ ਤੋਂ।
ਠੀਕ ਹੈ ਠੀਕ ਹੈ ਵੀਰੇ, ਠੀਕ ਹੈ।
ਅੱਜ ਸਾਨੂੰ ਵਧੀਆ ਲੱਗਿਆ ਭਾਈ ਉਹਦੇ ਫਿਰ ਕੇ। ਮਹਾਰਾਜ ਨੇ ਚਾਹਿਆ ਤਾਂ ਸਿਆਲ ਵਿੱਚ ਵੀ ਆਵਾਂਗੇ ਗਾਹਾਂ।
ਕਿਉਂ ਨਹੀਂ ਜੀ, ਆਉਣਾ ਚਾਹੀਦਾ ਗੁਰੂ ਘਰ।
ਹਾਂ, ਹੁਣ ਸਾਨੂੰ ਪਤਾ ਲੱਗ ਗਿਆ।
ਬਾਕੀ ਸਾਡੀ ਬਾਈ ਟਰਾਲੀ ਆਈ ਵੀ, ਸਾਨੂੰ ਐ ਵੀ ਟਰਾਲੀ ਇੱਧਰ ਆਵੇ ਕਿ ਨਹੀਂ?
ਗੁੱਡ।
ਹਾਂ ਹਾਂ,
ਆਉਣਾ ਚਾਹੀਦਾ, ਕਿਉਂ ਨਹੀਂ।
ਹੁਣ ਅਸੀਂ ਵੀਹ ਜਣੇ ਇਕੱਠੇ ਹੋ ਕੇ ਆਏ, ਟਰਾਲੀ ਪਿੱਛੇ ਖੜੀ, ਉਰੇ ਆਉਣੀ ਚਾਹੀਦੀ ਹੈ ਘਰ।
ਜੇ ਟਰਾਲੀਆਂ ਆਉਂਦੀਆਂ ਹੋ ਗਈਆਂ ਫੇਰ ਧੱਕਾ ਪੈਣਾ ਉਰੇ।
ਹੂੰ ਸਹੀ ਗੱਲ
ਹਾਂ,
ਆ। ਦੇਖੋ ਬਾਈ, ਸਾਰਾ ਬਾਰਡਰ ਏਰੀਆ ਦੋਨਾਂ ਸਾਈਡ, ਇੱਧਰ ਵੀ ਜਾਲ ਲੱਗਿਆ ਪਿਆ, ਪਰੇ ਵੀ ਜਾਲ ਲੱਗਿਆ ਪਿਆ।
ਸੋਲਰ ਸਿਸਟਮ ਜ਼ਿਆਦਾ ਲੱਗੀ ਤੁਹਾਡੀ ਹੈ ਨਾ ਜੀ?
ਹਾਂਜੀ, ਸੋਲਰ ਸਿਸਟਮ ਤੁਹਾਡੇ ਜ਼ਿਆਦਾ।
ਪ੍ਰਧਾਨ ਜੀ, ਖੰਭਾ ਹੀ ਨਹੀਂ ਹੈਗਾ ਉਰੇ।
ਹਾਂ, ਸੋਲਰ ਵਾਲੀ ਆ ਸਾਰੇ ਆਪਣੇ।
ਹਾਂ, ਸੋਲਰ ਸਿਸਟਮ ਹੈ, ਖੰਭਾ ਹੈ ਨਹੀਂ ਬਾਰਡਰ ਏਰੀਆ ਕਰਕੇ ਬਾਈ, ਦੂਰ ਦੂਰ ਤੱਕ ਖੰਭਾ ਨਹੀਂ ਦਿਖਦਾ, ਦੇਖ ਲਓ।
ਸੋਲਰ ਫੀਟਰਾਂ ਨਾਲ ਜ਼ਿਆਦਾ ਪਾਣੀ ਕੱਢਦੇ।
ਲਓ ਜੀ ਬਾਈ, ਪਹੁੰਚ ਗਏ ਉਹੀ ਜਗ੍ਹਾ ਜਿੱਥੋਂ ਕਾਰਡ ਲਏ ਤੇ ਹੁਣ ਕਾਰਡ ਦੇ ਕੇ ਵਾਪਸ ਫਿਰ ਐਂਟਰੀ।
ਹਾਂ।
ਟਰਾਲੇ ਵੱਲ ਜਾ ਰਹੇ ਆ ਬਾਈ।
ਹੂੰ।
ਲਓ ਜੀ, ਇੱਥੇ ਦੇ ਕਾਰਡ ਲਏ ਤੇ ਇੱਥੇ ਜਮ੍ਹਾਂ ਕਰਾ ਲੈਣੇ ਇੱਕ ਵਾਰ। ਬਾਈ ਭੱਜਦੀ ਬਹੁਤ ਹੈ।
ਹੂੰ, ਭੱਜੂਗੀ, ਇੰਜਣ ਵਾਲੀ ਆ।
ਇੰਜਣ ਵਾਲੀ ਹੈ, ਬੈਟਰੀ ਵਾਲੀ ਨਹੀਂ ਹੈਗੀ।
ਹੂੰ।
ਆ ਜਾਓ ਬਾਈ, ਮਾਲ ਵਾਲਾ ਗਰੁੱਪ।
ਚੱਲਦੇ ਆ, ਜਾਂਦੇ ਨੇ, ਫਿਰ ਆਪਾਂ ਉਤਰਦੇ ਆ।
ਬਾਈ ਆ ਵੀ ਖੋਲੂਗੀ।
ਆਉਂਦੇ ਆ, ਆ ਜਾਂਦੇ।
ਆ ਜਾਓ ਬਾਈ। ਲੈ ਬਾਈ, ਕਾਰਡ ਕਾਰਡ ਦੇਣੇ ਸਾਰੇ ਨੇ ਆਪਣੇ ਆਪਣੇ ਉਰੇ ਹੁਣ। ਲਓ ਬਾਈ malkit bai, ਆਪਣੇ ਆਪਣੇ ਕਾਰਡ ਕੱਢ ਲਓ, ਆ ਜਿਹੜੇ ਗਲ ਚ ਪਾਏ ਪਏ ਆ। malkit bai, ਕਾਰਡ ਕੱਢ ਲਓ, ਜਮਾ ਹੋਣੇ ਆ। ਆ ਗਈ ਸਾਡੀ ਟੀਮ ਬਾਈ ਸਾਰੀ, ਕਾਰਡ ਜਮਾ ਹੋਣਾ। ਲਓ ਜੀ ਬਾਈ, ਬੈਨ ਆ ਗਈ, ਸਾਰੇ ਬੰਦੇ ਲੱਦ ਲਏ।
ਉਹ ਇੱਧਰ ਚੱਲ, ਵਿੱਚ ਚੱਲ, ਵਿੱਚ ਖਾਲੀ ਪਿਆ ਯਾਰ।
ਹਾਂਜੀ ਬਾਈ।
ਲੈ ਵਿੱਚ ਹੀ ਬੈਠਾ ਚਾਰ ਜਣੇ ਨਾਲ ਦਾ
ਬਾਈ ਮੈਨੂੰ ਕਿੱਥੇ ਲੈ ਕੇ ਜਾਓਗੇ?
ਆ ਤੈਨੂੰ ਮਰਦੇ ਪੈਰ।
Back side
ਜਾ। ਹੈਲੋ।
ਬਾਈ, ਮੈਂ ਉੱਪਰ ਬਹਿ ਜਾਵਾਂ?
ਕੀ ਬੈਠ ਪਿੱਛੇ ਜਗ੍ਹਾ ਹੈ ਯਾਰ, ਪਿੱਛੇ ਦੋ ਜਣੇ ਬੈਠੇ ਨੇ, ਤੀਸਰਾ ਤੂੰ ਬਹਿ ਜਾਣਾ।
ਜਗ੍ਹਾ ਬਥੇਰੀ ਆ, ਤੀਵੀਆਂ ਵਾਂਗੂ ਡਰਾਮੇਬਾਜ਼ੀ ਕਰਦਾ।
ਲੋ ਜੀ, ਚੱਲ ਬਾਈ ਪਾਰੇ ਟੱਪ ਗੇਰ। ਉਹ ਇਹ ਤਾਂ ਬਹੁਤ ਜਾਣੇ ਲੈ ਚੱਲੀ ਬਾਈ ਲੱਦ ਕੇ। ਇਹਦਾ ਜੀਰੀ ਵਾਲੇ ਭਈਆਂ ਨੂੰ ਚਾਹੀਦੇ, ਜਿਹੜੇ ਕੱਦੂ ਵਾਲੇ ਫਿਰਦੇ ਇੱਧਰ ਉੱਧਰ, ਜਿਹੜੇ ਕਹਿੰਦੇ ਸਰਦਾਰ ਜੀ ਗਾੜੀ ਲੈ ਕੇ ਆਓ।
ਦੇਤਾ ਸਰਦਾਰ ਜੀ।
ਕਿੰਨੇ ਜਾਣੇ ਦੇਤੇ ਪ੍ਰਧਾਨ?
ਇਹਦੀ ਪਿਕਅਪ ਦੇਖ ਲੈ ਕਿੰਨੀ ਆ।
ਦੋ, ਤਿੰਨ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਜਾਣੇ ਲੈ ਚੱਲੀ ਠੇਕੇਦਾਰ।
ਹਾਂ,
ਇੰਜਣ ਹੈਵੀ ਹੈ।
ਨਾਲੇ ਮੈਨੂੰ ਲੱਗਦੀ ਹੈ ਵੀ ਇਲੈਕਟ੍ਰਿਕ ਹੈ ਇਹ।
ਹੂੰ, ਤੇਰਾਂ ਜਾਣੇ ਲੈ ਚੱਲੀ।
ਕਿਹੜੀ
ਉਹ ਬਾਈ ਹੌਲੀ ਪਲਟਾ ਨਾ ਦੇਈ।
ਮਸ਼ੀਨ? ਆ ਨਹੀਂ, ਉਹ ਨਹੀਂ ਮੈਂ ਦੇਖੀ ਯਾਰ।
ਚਾਰ ਜਾਲੀ ਭਾਈ ਆ ਚਾਰ ਜਾਲੀ।
ਗੱਡੀ ਦਾ ਨਹੀਂ ਆ ਰਿਹਾ ਬਾਈ। ਲਓ ਜੀ ਬਾਈ, ਦੁਬਾਰਾ ਤੋਂ ਕਹਿੰਦੇ ਜ਼ੀਰੋ ਲਾਈਨ ਕ੍ਰਾਸ ਕਰਨੀ ਹੈ, ਪਾਕਿਸਤਾਨ ਤੋਂ ਇੰਡੀਆ ਵਾਲੀ ਜ਼ੀਰੋ ਲਾਈਨ ਹੁਣ।
ਤੇ ਹੁਣ ਆਪਣੇ ਆਪ ਤੇ ਬਣਾ ਕੇ ਖੜਦਾ ਇਹ, ਇੱਧਰ ਤਾਂ ਬਚਿਆ।
ਇੱਧਰ ਨੂੰ ਆ ਜਾਓ,
ਆਏ ਓਏ, ਇੱਧਰ ਨੂੰ ਚਲੇ ਜਾ ਤਾਂ ਵੀ ਬਾਬਾ ਨਾਨਕ, ਇੱਧਰ ਨੂੰ ਚਲੇ ਜਾ ਤਾਂ ਵੀ ਬਾਬਾ ਨਾਨਕ।
ਜਿੱਧਰ ਨੂੰ ਮਰਜ਼ੀ ਆ ਜਾਓ। ਬਾਬਾ ਨਾਨਕ ਹੈ ਬਾਈ ਦੋਵਾਂ ਸਾਈਡ ਨੂੰ। ਲਓ ਬਾਈ, ਇੱਕ ਲਾਈਨ ਦਾ ਰੌਲਾ ਹੈ।
ਕੱਲ ਐ ਨਾ ਵਿਚਾਲੇ, ਐ ਨਾ ਵਿਚਾਲੇ।
ਇਹ ਲੈ ਭਾਈ ਆਨੇ
ਕਰਤੀ ਪ੍ਰਧਾਨ ਜੀ।
ਪਾਤਸ਼ਾਹ, ਫੇਰ ਆ ਜਾਈਏ, ਆਵਾਂਗੇ।
ਹਾਂ ਹਾਂ, ਫੇਰ ਬੁਲਾਈ, ਕਰੀ ਕਿਰਪਾ। ਲੈ ਵੀ ਠੇਕੇਦਾਰ ਵੜ ਜਾ ਪੰਜਾਬ 'ਚ।
ਕਰਦੀ ਆ ਪਾਰ ਫਿਰ।
ਹਾਂ, ਜਾਣਾ ਨਹੀਂ?
ਮੈਂ ਨਹੀਂ ਜਾਣਾ।
ਆ ਜਾ, ਮੰਨ ਜਾ, ਮੰਨ ਗਿਆ ਮੈਂ।
ਮੰਨ ਜਾਵਾਂ। ਚਾਰ ਵਜੇ ਇਹਨਾਂ ਨੇ ਆਪੇ ਟਪਾ ਦੇਣਾ ਲੱਤਾਂ ਬਾਂਹ ਫੜ ਕੇ।
ਚਾਰ ਵਜੇ ਬਾਈ ਕਹਿੰਦੇ ਆਪੇ ਟਪਾ ਲੈਣਾ ਜੇ ਨਹੀਂ ਜਾਣਾ।
ਬੰਦੇ ਨੇ ਲੇਟ ਕਰਾਏ, ਇੱਕ ਆਹ ਬੰਦਾ, ਦੋ ਦੋ ਬੰਦੇ ਹੋਰ।
ਚਾਹ ਪਾਣੀ ਕੀ ਚਲੋ ਚਾਹ ਤਾਰੀ ਵੀ ਉਹਨਾਂ ਕਹਿੰਦੇ ਆ ਜਾਓ।
ਲੈ ਆ ਪਾਲੀ ਵਿੱਚ ਪ੍ਰਧਾਨ ਜੀ ਲੱਭ ਗਏ ਬੰਦੇ।
ਲੱਭ ਗਏ ਲੱਭ ਗਏ ਭਾਈ।
ਮੇਰਾ ਵੀ ਬਾਲਾ ਬਾਬੇ, ਮੇਰਾ ਵੀ ਆ
ਆਹ ਪਾਲੀ ਵਿੱਚ ਕਾਲਾ ਪਾਵਰ ਬੈਂਕ ਦੇ ਦੀ। ਪਤਾ ਨੀ ਕਿੰਨੇ ਕੁੱਖ ਲੱਭੇ,
ਬਹੁਤ ਬਹੁਤ ਔਖੇ ਲੱਭੇ, ਗੋਲ ਗੱਪੇ ਖਾਦੇ ਨੇ।
ਗੋਲ ਗੱਪੇ ਕਰਦੇ ਰਿਹਾ। ਕਾਲਾ ਪਾਵਰ ਬੈਂਕ ਦੇ ਦੀ ਇੱਕ ਲੀਡ ਸਣੇ ਆ ਪਾਲੀ ਚਿੱਟਾ।
ਆ ਵਿੱਚ ਹਾਂ ਦੇਖੋ।
ਦਰਸ਼ਨ ਕਰਨ ਤੋਂ ਬਾਅਦ ਮੈਂ ਬਾਈ ਦੁਬਾਰਾ ਫੇਰ ਬਾਈ ਕੋਲ ਆਏ ਆ। ਚਾਹ ਜਲੇਬੀ ਫੇਰ ਹੈ ਸੁੱਕੀ ਬਾਈ।
ਆਓ।
ਹਾਂਜੀ ਠੇਕੇਦਾਰ ਜੀ,
ਦੇਖੋ ਬਾਈ, ਕਰੰਸੀ ਦਾ ਨਹੀਂ ਫੜਾ ਗਿਆ ਜੀ ਬਾਹਰ ਦੀ ਕਰੰਸੀ
ਦੁਬਾਰਾ ਤੋਂ ਫੇਰ ਸੇਵਾ ਲੱਗ ਗਈ। ਹਾਂਜੀ
ਤਾਂ ਨਾ
ਬਾਹਰ ਦੀ।
ਹਾਂਜੀ,
ਹਾਂ ਹਾਂ, ਮੇਰੇ ਕੋ ਆ ਗਈ ਹੈ।
ਹਾਂ, ਦੇ ਦਿਓ ਇਹਨਾਂ ਨੂੰ।
ਹਾਂਜੀ ਹਾਂਜੀ।
ਇਹ ਬਾਈ ਜੀ
ਉਹ ਡਾਕਟਰ ਕੋਈ ਨਹੀਂ।
ਧੰਨ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਹਿੰਦੇ ਮਿੱਠੇ ਦਾ ਛਕਾ ਦੇ ਭਿਓਰੇ ਵਾਲਾ।
ਅੱਛਾ ਕਿਹਦਾ ਦੇਖਣਾ ਜੀ?
ਉਹ ਭੈਣ ਤਿੰਨ ਚਾਰ ਰੁਪਏ ਰਹਿ ਕੇ ਵੱਡੇ ਨੇ ਆ ਆ ਕੱਢ ਤੇ ਮੁੱਠੀ ਜੀ ਨੂੰ ਹੱਥ ਪਾ ਲਿਆ।
ਲਓ ਜੀ ਬਾਈ, ਸਾਰੇ ਬੰਦੇ ਬਹਿ ਗਏ, ਰੋਟੀ ਦੀ ਤਿਆਰੀ ਆ।
ਬ੍ਰੇਕਫਾਸਟ ਲੰਗਰ ਤਿਆਰ ਹੋ ਰਿਹਾ।
ਹਮ, ਖਾਣਾ ਖਾ ਕੇ ਫਿਰ ਗਾਹਾਂ ਨੂੰ। ਮਿੱਠਾ ਮਿੱਠਾ ਸ਼ਬਦ ਵੀ ਲੱਗਿਆ ਬਾਈ ਪਹਿਲੀ ਸਾਈਡ ਹੈ ਨਹੀਂ।
ਉਹਨੇ ਵਿੱਚ
ਲਓ ਜੀ ਬਾਈ, ਇੱਧਰ ਆ ਗਏ ਖਾਣਾ।
ਕਿੱਥੇ ਕਰਕੇ ਦਊਂਗਾ।
ਬਾਬੇ ਨਾਨਕ ਦੀ ਕਿਰਪਾ ਨਾਲ ਬਾਈ ਲੰਗਰ ਪਾਣੀ ਆ ਗਿਆ।
ਹੋਊਗਾ ਮਾੜਾ ਮੋਟਾ ਵਾਧਾ।
ਵੀਡੀਓ ਬਣਾ ਰਿਹਾ, ਵੀਡੀਓ ਬਣਾ ਰਿਹਾ।
ਹਾਂ
ਬਾਈਆਂ ਨੂੰ ਕਹਿੰਦੀ ਸੇਵਾ ਨਾ ਕਰੋ, ਅਸੀਂ ਉਰੇ ਰਹਿ ਜਾਣਾ।
ਸਹੀ ਗੱਲ ਹੈ। ਪ੍ਰਧਾਨ ਜੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ?
ਪੱਕੀ ਗੱਲ ਹੈ ਬਈ।
ਮੇਰੇ ਤਾਂ ਚੱਕ ਲਿਆ ਟਰੱਕ ਜਿਹੜਾ ਹੈਗਾ ਮੈਂ ਜਾਣਾ ਹੈਗਾ।
ਜਾਣਾ ਨਹੀਂ ਹੈਗਾ।
ਇਹਦਾ ਕਿੱਥੇ ਪਾ ਲਿਆ
ਬਾਬਾ ਜੀ ਇੰਨੀ ਨਾ ਸੇਵਾ ਕਰੋ ਸਾਡੀ। ਹਾਂ,
ਪ੍ਰਧਾਨ ਕਹਿੰਦਾ ਮੈਂ ਟਰੰਕ ਉਰੀ ਰੱਖ ਲੈਣਾ।
ਅੰਕਲ ਦਾ ਰਾਤ ਵੀ ਹਟਦਾ ਨਾ, ਰਾਤ ਸਵੇਰੇ ਵੀ।
ਹਾਂਜੀ ਵੀਰ ਜੀ,
ਲੰਗਰ ਇੱਕ ਨੰਬਰ ਆ।
ਬਾਈ ਜਾਣਾ ਨਹੀਂ? ਹਾਂ
ਜਿੰਨੀ ਬਾਈ ਸੇਵਾ ਕਰ ਰਹੇ, ਮੈਨੂੰ ਜਾਣ ਨੂੰ ਲੱਗਦਾ ਨਹੀਂ ਤੁਹਾਡਾ ਸਲਾਹ।
ਸਹੀ ਗੱਲ ਹੈ ਬਾਈ।
ਲੱਸੀ ਆ ਥੋੜੇ ਲੱਸੀ ਪਾ ਓਏ ਗਲਾਸ ਨੂੰ।
ਹਾਂਜੀ ਸਰ, ਕਿਰਪਾ ਬਾਬੇ ਨਾਨਕ ਦੀ। ਲਓ ਜੀ, ਬਾਬੇ ਨਾਨਕ ਦੀ ਕਿਰਪਾ ਨਾਲ ਲੰਗਰ ਚੱਲਦਾ ਹੈ ਨਾ।